ਪੰਜਾਬ ਵਿੱਚ ਵਾਰਦਾਤਾਂ ਰੁਕਣ ਦਾ ਨਾਮ ਨਹੀਂ ਲੈ ਰਹੀਆਂ। ਦਿਨ ਹੋਵੇ ਚਾਹੇ ਰਾਤ, ਗੋਲੀ ਚਲਾ ਕੇ ਅਪਰਾਧੀ ਨਿਕਲ ਜਾਂਦੇ ਹਨ। ਸੀਸੀਟੀਵੀ ਕੈਮਰੇ ਖੰਗਾਲਣ ਤੋਂ ਬਾਅਦ ਵੀ ਪੁਲਿਸ ਦੀ ਪਹੁੰਚ ਤੋਂ ਬਹੁਤ ਦੂਰ ਹੋ ਜਾਂਦੇ ਨੇ। ਤਾਜ਼ਾ ਮਾਮਲਾ ਨਵਾਂ ਸ਼ਹਿਰ ਦੀ ਤਹਿਸੀਲ ਬਲਾਚੌਰ ਦੇ ਪਿੰਡ ਮੰਡੇਰਾ ਤੋਂ ਆਇਆ ਹੈ, ਜਿੱਥੇ ਕਿ ਰਾਤ ਅਚਾਰ ਫੈਕਟਰੀ ਵਿੱਚ ਗੋਲੀ ਚੱਲਣ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਅਣਪਛਾਤੇ ਲੋਕ ਫਰਾਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਅਪਰਾਧੀਆਂ ਵੱਲੋਂ ਰਾਤ ਅਚਾਰ ਫੈਕਟਰੀ ਦੇ ਗੇਟ ਤੇ ਖੜ੍ਹ ਕੇ ਕੈਮਰੇ ਵੱਲ ਨੂੰ ਗੋਲੀ ਚਲਾਈ ਤਾਂ ਗੋਲੀ ਏਸੀ ਦੀ ਤਾਕੀ ਦੇ ਨਾਲ ਲੱਗਦੀ ਪਲਾਈ ਨੂੰ ਚੀਰਦੀ ਹੋਈ ਅੰਦਰ ਅਲਮਾਰੀ ਵਿੱਚ ਜਾ ਵੱਜੀ। ਦੂਜੀ ਗੋਲੀ ਕਮਰੇ ਦੀ ਜਾਲੀ ਵਾਲੇ ਦਰਵਾਜ਼ੇ ਨੂੰ ਚੀਰਦੀ ਹੋਈ ਅੰਦਰ ਦਰਵਾਜ਼ੇ ਵਿੱਚ ਜਾ ਵੱਜੀ। ਇਸ ਮਾਮਲੇ ਬਾਰੇ ਹੋਰ ਜਾਣਕਾਰੀ ਦਿੰਦੇ ਹੋਏ ਮਾਲਕ ਗੁਰਮੀਤ ਸਿੰਘ ਨੇ ਦੱਸਿਆ ਕਿ ਮਈ ਦੀ ਉਨੱਤੀ ਤਰੀਕ ਨੂੰ ਉਹਨਾਂ ਨੂੰ WhatsApp ਤੇ ਇੱਕ ਕਾਲ ਆਈ ਸੀ, ਜਿਸ ਵਿੱਚ ਉਹਨਾਂ ਕੋਲੋਂ ਫਿਰੌਤੀ ਮੰਗੀ ਗਈ ਸੀ। ਨਾਲ ਹੀ ਜਦੋਂ ਅੱਜ ਉਹ ਥਾਣੇ ਵਿੱਚ ਮੌਜੂਦ ਸੀ ਤਾਂ ਉਹਨਾਂ ਨੂੰ WhatsApp ਤੇ ਇੱਕ ਫਿਰ ਕਾਲ ਆਈ, ਜਿਸ ਵਿੱਚ ਉਹਨਾਂ ਤੋਂ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ, ਜਿਸ ਵਿੱਚ ਵਿਅਕਤੀ ਨੇ ਕਿਹਾ ਕਿ ਪੰਜਾਹ ਲੱਖ ਰੁਪਏ ਦਿਓ, ਨਹੀਂ ਤਾਂ ਤੁਹਾਨੂੰ ਇਸ ਤੋਂ ਵੀ ਵੱਡੀ ਵਾਰਦਾਤ ਦਾ ਸਾਹਮਣਾ ਕਰਨਾ ਪਵੇਗਾ। ਦੇਖੋ ਕੀ ਕਹਿਣਾ ਹੈ ਇਸ ਬਾਰੇ ਡੀਐਸਪੀ ਬਲਾਚੌਰ ਦਾ।